ਜੇ ਪ੍ਰੀਤ ਵੱਲੀ। ਇਸ ਤਰ੍ਹਾਂ ਪਿਆਰ ਕਰ ਜਿਵੇਂ ਦੁੱਧ ਤੇ ਪਾਣੀ ਦਾ ਪਿਆਰ ਹੈ। ਜਦੋਂ ਪਾਣੀ ਵਿੱਚ ਦੁੱਧ ਮਿਲਾ ਦਿਓ ਜਾਂ ਦੁੱਧ ਵਿੱਚ ਪਾਣੀ ਮਿਲਾ ਦਿਓ, ਦੁੱਧ ਇੰਨਾ ਪਿਆਰ ਕਰਦਾ, ਪਾਣੀ ਨੂੰ ਵੱਖ ਹੋਣ ਹੀ ਨਹੀਂ ਦਿੰਦਾ, ਆਪਣੇ ਵਰਗਾ ਰੂਪ ਦੇ ਦਿੰਦਾ। ਆਪ ਪਤਲਾ ਹੋ ਗਿਆ ਪਰ ਪਾਣੀ ਨੂੰ ਵੱਖ ਨਹੀਂ ਨਜ਼ਰ ਆਉਣ ਦਿੱਤਾ, ਆਪਣੇ ਵਰਗਾ ਰੰਗ ਦਿੱਤਾ, ਆਪਣੇ ਵਿੱਚ ਥਾਂ ਦਿੱਤੀ, ਜਿੰਨੀ ਦੁੱਧ ਦੀ ਕੀਮਤ ਪੈਂਦੀ ਸੀ ਨਾਲ ਪਾਣੀ ਦੀ ਪਵਾ ਦਿੱਤੀ। ਜਦੋਂ ਉਸੇ ਦੁੱਧ ਨੂੰ ਰੱਖਿਆ ਚੁੱਲ੍ਹੇ ਤੇ, ਤੇ ਉਬਾਲਾ ਆਇਆ, ਜਦੋਂ ਸੇਕ ਲੱਗਾ ਤੇ ਪਾਣੀ ਉੱਡਣ ਲੱਗਾ। ਤੇ ਕਿਸੇ ਕਿਹਾ, ਉਹ ਪਾਣੀ ਸਵਾਰਥੀ, ਤੈਨੂੰ ਥਾਂ ਦਿੱਤੀ, ਤੇਰੀ ਕੀਮਤ ਪਵਾਈ, ਸੇਕ ਲੱਗਾ ਤੇ ਪਹਿਲਾਂ ਉੱਡਣ ਲੱਗ ਪਏ। ਕਹਿੰਦਾ, ਸਵਾਰਥੀ ਨਹੀਂ, ਜਿੰਨੇ ਮੁਹੱਬਤ ਕੀਤੀ ਉਹਦੇ ਤੋਂ ਮੈਂ ਪਹਿਲਾਂ ਕੁਰਬਾਨ ਜਾਣਾ ਚਾਹੁੰਦਾ ਵਾਂ। ਇਹਨੂੰ ਸੇਕ ਬਾਅਦ ਚ ਲੱਗੇ, ਪਹਿਲਾਂ ਮੈਨੂੰ ਲੱਗੇ। ਦੁੱਧ ਨੂੰ ਸੇਕ।